ਇਹ Aas Social welfare society Punjab ਦੇ ਵਲੰਟੀਅਰ, ਉਹਨਾਂ ਦੇ ਨਾਲ Aas social welfare youth club Shokran Shokran ਵਿਖੇ ਸਫਾਈ ਹੋ ਰਹੀ ਆ। ਇਹਨਾਂ ਦੇ ਨਾਲ ਹੀ ਸ਼ਰਨਪ੍ਰੀਤ ਸਿੰਘ ਸ਼ੋਕਰਾਂ, ਜਿਹੜਾ Aas social youth welfare club ਦਾ ਸ਼ੋਕਰਾਂ ਦਾ ਪ੍ਰਧਾਨ ਹੈ। ਦੇਖੋ ਕਿੱਡੇ ਵੱਡੇ ਪੱਧਰ ਤੇ ਆਹ ਟਰਾਲੀ ਭਰ ਦਿੱਤੀ ਆ, ਕਿੱਡੇ ਵੱਡੇ ਪੱਧਰ ਤੇ ਸਫਾਈ ਦਾ ਕੰਮ ਚਾਲੂ ਹੋ ਰਿਹਾ। ਇਹ ਸਾਡੇ ਨਵਾਂ ਸ਼ਹਿਰ ਜ਼ਿਲ੍ਹੇ ਦੇ ਪ੍ਰਧਾਨ ਗੁਰਸ਼ਰਨ ਸਿੰਘ, ਇਹਨਾਂ ਦੇ ਨਾਲ ਹੀ ਬਲਜੀਤ ਸਿੰਘ, ਇਹ ਸਾਡੇ ਪੰਜਾਬ ਦੇ ਮੀਡੀਆ ਸਲਾਹਕਾਰ ਜਸਪਾਲ ਜੀ, ਇਹ ਸਾਡੇ ਪੰਜਾਬ ਦੇ ਮੀਤ ਪ੍ਰਧਾਨ ਅਮਰਜੀਤ ਸੋਨਾ, ਇਹ ਸਾਡੇ ਪ੍ਰੈਸ ਸੈਕਟਰੀ ਕਿਰਪਾਲ ਸੈਣੀ ਜੀ। ਇਹ ਦੇਖੋ ਸਾਰੇ ਸਾਡੇ ਸਾਥੀ ਜਿਹੜੇ ਆ, ਇਹ ਸਫਾਈ ਮੁਹਿੰਮ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਸਾਡੇ ਪ੍ਰਧਾਨ ਗੁਰਸ਼ਰਨ ਜੀ ਬੜਾ ਮਿਹਨਤ ਕਰ ਰਹੇ ਆ। ਇਹ ਬਹੁਤ ਵੱਡੇ ਲੈਵਲ ਤੇ ਸਫਾਈ ਪੱਧਰ ਦਾ ਕੰਮ Aas social welfare society Punjab ਵੱਲੋਂ ਕੀਤਾ ਜਾ ਰਿਹਾ, ਜਿਨ੍ਹਾਂ ਦੇ ਵਿੱਚ ਕੋਮਲਪ੍ਰੀਤ ਤੂਰ ਸ਼ੋਕਰਾਂ ਦੇ ਇਹ ਸਾਰੇ ਮੁੰਡੇ ਜਿਹੜੇ youth club Aas social welfare youth club ਸ਼ੋਕਰਾਂ ਦੇ ਨੌਜਵਾਨ ਮੁੰਡੇ ਜਿਹੜੇ ਕਿ ਬੜੀ ਪੂਰੀ ਮਿਹਨਤ ਦੇ ਨਾਲ ਲੱਗੇ। ਇਹ ਸਾਡੇ ਮੀਤ ਪ੍ਰਧਾਨ ਅਮਰਜੀਤ ਸਿੰਘ ਸੋਨਾ, ਇਹ ਸਾਡੇ ਕਿਰਪਾਲ ਸੈਣੀ ਜੀ, ਕਿਰਪਾਲ ਸੈਣੀ ਕਾਮਾ ਤੋਂ ਪ੍ਰਚਾਰ ਸਕੱਤਰ Aas social welfare society Punjab ਦੇ। ਕਿਰਪਾਲ ਸੈਣੀ ਕਾਮਾ ਜੀ, ਪ੍ਰਚਾਰ ਸਕੱਤਰ Aas social welfare society Punjab. ਇਹ ਸਾਡਾ ਪੰਜਾਬ ਪ੍ਰਧਾਨ ਸੁਖਵਿੰਦਰ ਸਿੰਘ ਤੂਰ ਵੀ ਨਾਲ ਹੈ। Aas social welfare youth club Shokran ਦਾ ਪ੍ਰਧਾਨ ਇਹ ਗੁਰਸ਼ਨ ਸਿੰਘ, ਦੇਖੋ ਕਿੰਨੀ ਮਿਹਨਤ ਨਾਲ ਕਹੀ ਚਲਾ ਰਿਹਾ। ਇਹ ਆ ਜੋ ਸੋਸ਼ਲ ਵੈਲਫੇਅਰ ਸੁਸਾਇਟੀ ਪੰਜਾਬ ਦਾ ਬੋਰਡ ਵੀ ਲੱਗਾ ਹੋਇਆ ਜੀ। ਇਹਦੇ ਅਧੀਨ ਸਾਰੇ ਸਾਡੇ ਸਾਥੀ ਕੰਮ ਕਰ ਰਹੇ ਆ, ਬੜੀ ਮਿਹਨਤ ਨਾਲ ਕੰਮ ਕਰ ਰਹੇ ਆ। ਨਹਿਰ ਤੱਕ ਸਫਾਈ ਕੀਤੀ ਜਾਊਗੀ। Aas Social welfare society ਵੱਲੋਂ ਇਹ ਨਹਿਰ ਤੱਕ ਚੰਗੀ ਤਰ੍ਹਾਂ ਸਫਾਈ ਕੀਤੀ ਜਾਊਗੀ।
ਇਹ Aas social welfare youth club ਛੋਕਰਾਂ ਦੇ ਪ੍ਰਧਾਨ ਸ਼ਰਨਪ੍ਰੀਤ ਸਿੰਘ ਬੜੀ ਮਿਹਨਤ ਦੇ ਨਾਲ ਲੱਗੇ ਹੋਏ ਆ। Sharanpreet Singh, Aas social welfare youth club ਛੋਕਰਾਂ ਦੇ ਪ੍ਰਧਾਨ। ਇਹ ਸਾਡੇ ਸਰਬਜੀਤ ਸੱਬਾ, ਸਰਪੰਚ ਛੋਕਰਾਂ ਦੇ ਜਿਹੜੇ ਆ, ਇਹ ਟਰੈਕਟਰ ਦੀ ਸੇਵਾ ਨਿਭਾ ਰਹੇ, ਜਸਪਾਲ ਸਿੰਘ ਉਹਨਾਂ ਦੇ ਨਾਲ ਹੈ, ਸਰਬਜੀਤ ਸਿੰਘ ਸੱਬਾ।